Channel Punjab Aala Podcast ਤੇ ਮੈਂ ਕੁਲਵਿੰਦਰ ਔਲਖ ਇੱਕ ਹੋਰ ਅਹਿਮ ਜਾਣਕਾਰੀ ਦੇ ਨਾਲ ਹਾਜ਼ਰ ਹਾਂ। ਜਿਹੜੀ ਇਹ ਅਹਿਮ ਜਾਣਕਾਰੀ ਤੁਹਾਨੂੰ ਦੇਣ ਲੱਗੇ ਆ ਨਾ, ਤੁਸੀਂ ਦੇਖ ਹੀ ਲਿਆ ਹੋਣਾ ਕਿ ਮੇਰੇ ਪਿੱਛੇ ਆ ਜਿਹੜਾ ਉਹ ਬੱਕਰੀਆਂ ਖੜੀਆਂ ਤੇ ਇਹ ਬੱਕਰੀਆਂ ਦਾ ਪਾਲਣ ਦਾ ਕਿੱਤਾ ਅਸੀਂ ਘਰੋਂ ਕਿਵੇਂ ਕਰ ਸਕਦੇ ਹਾਂ, ਤੁਸੀਂ ਬੱਕਰੀ ਪਾਲਣ ਦਾ ਕਿੱਤਾ ਘਰ ਤੋਂ ਕਿਵੇਂ ਸ਼ੁਰੂਆਤ ਕਰ ਸਕਦੇ ਹੋ, ਕਿੰਨੇ ਕੁ ਨਗਾਂ ਤੋਂ ਕਰ ਸਕਦੇ ਹੋ, ਕੀ ਉਹਦੇ ਵਿੱਚ ਤੁਹਾਨੂੰ ਕਮਾਈ ਹੋਊਗੀ, ਕਿਹੜੀਆਂ ਗੱਲਾਂ ਦੋ ਤਿੰਨਾਂ ਦਾ ਤੁਸੀਂ ਧਿਆਨ ਰੱਖਣਾ, ਤੁਸੀਂ ਕਾਮਯਾਬ ਹੋਵੋਗੇ ਹੀ ਹੋਵੋਗੇ, ਤੁਸੀਂ ਅਸਫਲ ਨਹੀਂ ਹੋਵੋਗੇ। ਤੇ ਤੁਹਾਨੂੰ ਸਫਲ ਕਰਨ ਵਾਸਤੇ ਅਸੀਂ ਸਾਡੇ ਨਾਲ ਨੇ ਬਹੁਤ ਤਜਰਬੇਕਾਰ, ਜਿਨ੍ਹਾਂ ਨੂੰ ਗਿਆਰਾਂ ਸਾਲ ਹੋ ਗਏ ਆ ਬੱਕਰੀਆਂ ਨੂੰ ਪਾਲਦੇ ਆ। ਇਹ ਸਾਨੂੰ ਅੱਜ ਜਾਣਕਾਰੀ ਦੇਣਗੇ ਬਾਈ ਜੀ ਗੁਰਜੀਤ ਸਿੰਘ ਬਰਾੜ। ਅਸੀਂ ਇਹਨਾਂ ਪਾਸੋਂ ਇਹ ਜਾਣਕਾਰੀਆਂ ਪ੍ਰਾਪਤ ਕਰਾਂਗੇ। ਤਾਂ ਬਾਈ ਜੀ, ਸਭ ਤੋਂ ਪਹਿਲਾਂ ਤੁਹਾਡਾ ਚੈਨਲ Punjab Aala Podcast ਤੇ ਬਹੁਤ-ਬਹੁਤ ਸਵਾਗਤ ਹੈ।
ਧੰਨਵਾਦ ਜੀ, ਸਤਿ ਸ੍ਰੀ ਅਕਾਲ।
ਤਾਂ ਬਾਈ ਜੀ, ਗਿਆਰਾਂ ਸਾਲ ਹੋ ਗਏ ਤੁਹਾਨੂੰ ਇਹ ਇਹਨਾਂ ਬੱਕਰੀਆਂ ਨੂੰ ਪਾਲਦੇ ਆ, ਤਾਂ ਬਹੁਤ ਵੱਡਾ ਤਜਰਬਾ ਤੁਹਾਡੇ ਕੋਲੇ ਤੇ ਬਹੁਤ ਸਾਰੇ ਨਵੇਂ ਨੌਜਵਾਨ ਕਿਸਾਨ ਭਰਾ ਵੀ ਸਹਾਇਕ ਕਿੱਤਿਆਂ ਦੇ ਵੱਲ ਆ ਰਹੇ ਆ। ਤਾਂ ਬਾਈ ਜੀ, ਜੇ ਕਿਸੇ ਨੇ ਨਵੀਂ ਸ਼ੁਰੂਆਤ ਕਰਨੀ ਹੈ, ਘਰੇ ਘਰੋਂ ਹੀ ਬੱਕਰੀ ਦਾ ਕਿੱਤਾ ਤੋਰਨਾ, ਕੋਈ ਵੱਡੇ ਫਾਰਮ ਨਹੀਂ ਬਣਾਉਣੇ, ਕੋਈ ਤੁਹਾਡਾ ਅਸੀਂ ਖਰਚਾ ਨਹੀਂ ਕਰਾਉਣਾ ਵੀ ਪਹਿਲਾਂ ਤਕੜਾ ਫਾਰਮ ਪਾ ਲਓ, ਨਹੀਂ, ਬੱਕਰੀ ਫਾਰਮ ਆਪਾਂ ਪਹਿਲਾਂ ਨਹੀਂ ਪਾਉਣਾ। ਤੁਸੀਂ ਘਰੋਂ ਚੰਗੀ ਕਮਾਈ ਕਰਕੇ ਬੱਕਰੀਆਂ ਦੀ ਕਮਾਈ ਦੇ ਵਿੱਚੋਂ ਹੀ ਤੁਹਾਡਾ ਫਾਰਮ ਬਣ ਜੂਗਾ ਜੇਕਰ ਤੁਸੀਂ ਆਹ ਤਰੀਕਾ ਅਪਣਾਓਗੇ। ਤਾਂ ਬਾਈ ਜੀ, ਘਰੋਂ ਸ਼ੁਰੂਆਤ ਕਰੀਏ ਆਪਾਂ ਤਾਂ ਕਿਹੜੀਆਂ ਗੱਲਾਂ ਦਾ ਧਿਆਨ ਰੱਖੀਏ?
ਘਰੋਂ ਸ਼ੁਰੂਆਤ ਕਰਨੀ, ਜਿਵੇਂ ਕੋਈ ਮੰਨ ਲਓ ਫਸਟ ਟਾਈਮ ਹੀ ਰੱਖਣੀਆਂ ਹਨਾ ਆਪਾਂ, ਤਾਂ ਆਪਾਂ ਪੰਜ ਬੱਕਰੀਆਂ ਤੋਂ ਕਰ ਸਕਦੇ ਹਾਂ ਜੀ। ਪੰਜ ਬੱਕਰੀਆਂ, ਇੱਕ ਬਰੀਡਰ। ਜੇ ਬਰੀਡਰ ਨਹੀਂ ਲੈਣਾ ਆਪਾਂ ਵੀ ਆਪਾਂ ਨੂੰ ਕਿਉਂਕਿ ਜਾਣਕਾਰੀ ਘੱਟ ਹੁੰਦੀ ਹੈ, ਤਾਂ ਆਪਾਂ ਪੰਜ ਬੱਕਰੀਆਂ ਸੂਣ ਵਾਲੀਆਂ ਜਾਂ ਸੂਈਆਂ ਹੋਈਆਂ ਤਸੱਲੀ ਵਾਲੀ ਜਗ੍ਹਾ ਤੋਂ ਕੁਆਲਿਟੀ ਵਾਲੀਆਂ, ਅਤੇ ਉਹ ਵੀ ਆਪਾਂ ਬਰਬਰੀ ਤੋਂ ਸ਼ੁਰੂ ਕਰਕੇ ਤਾਂ ਸਭ ਤੋਂ ਬੈਸਟ ਆ ਜੀ।
ਜੀ, ਮਤਲਬ ਨਸਲ ਪਹਿਲਾਂ ਬਰਬਰੀ ਰੱਖੀਏ।
ਪਹਿਲਾਂ ਬਰਬਰੀ ਰੱਖ ਕੇ ਤਾਂ ਮੈਂ ਕਹਿੰਦਾ ਵੀ ਸਭ ਤੋਂ ਵਧੀਆ ਬਰਬਰੀ ਆਪਾਂ ਨੂੰ ਸਾਰੇ ਪ੍ਰੈਕਟੀਕਲ ਹੀ ਕਰਵਾ ਦੂਗੀ, ਅਤੇ ਉਹ ਤੋਂ ਬਾਅਦ ਆਪਾਂ ਜਿਹੜੀ ਮਰਜ਼ੀ ਬਰੀਡ 'ਤੇ ਕੰਮ ਕਰ ਲਈਏ, ਆਪਾਂ ਅਸਫਲ ਨਹੀਂ ਹੁੰਦੇ ਗੇ।
ਤਾਂ ਜੇਕਰ ਕੋਈ ਘਰੋਂ ਕਿੱਤਾ ਤੋਰਦਾ ਆ, ਪਿੱਛੇ ਨਾ ਤੁਸੀਂ ਦੇਖ ਸਕਦੇ ਹੋ ਆਹ ਜਿਹੜੀ ਬਰਬਰੀ ਨਸਲ ਖੜੀ ਹੈ ਬਾਈ ਜੀ ਕੋਲੇ। ਤਾਂ ਬਾਈ ਜੀ, ਜੇ ਕੋਈ ਬਰਬਰੀ ਨਸਲ ਦੀ ਤੋਂ ਸ਼ੁਰੂਆਤ ਕਰ ਲੈਂਦਾ ਤਾਂ ਉਹਦਾ ਸ਼ੁਰੂ ਸ਼ੁਰੂ ਦੇ ਵਿੱਚ ਕਿੰਨਾ ਕੁ ਖਰਚਾ ਆ ਜਾਊਗਾ?
ਸ਼ੁਰੂ ਸ਼ੁਰੂ ਦੇ ਵਿੱਚ ਜਿਵੇਂ ਹੁਣ ਅੱਜ ਟਰੈਂਡ ਚੱਲਿਆ ਖੜ੍ਹਾ ਜੀ, ਪੰਦਰਾਂ ਤੋਂ ਵੀਹ ਹਜ਼ਾਰ ਦੇ ਵਿੱਚ ਚੰਗੀ ਕੁਆਲਿਟੀ ਵਾਲੀ ਬੱਕਰੀ ਮਿਲਦੀ ਆ। ਵੀ ਜੇ ਆਪਾਂ ਕਿਤੋਂ ਵੀ ਲੈ ਕੇ ਆਉਣੀ, ਜਿਵੇਂ ਮੰਡੀ ਦੇ ਵਿੱਚੋਂ, ਤਾਂ ਮੈਂ ਕਹਿੰਦਾ ਵੀ ਅਣਜਾਣ ਬੰਦਾ ਨਾ ਖਰੀਦੇ, ਕਿਉਂਕਿ ਮੰਡੀ ਦੇ ਵਿੱਚ ਜਦੋਂ ਬੱਕਰੀ ਵੇਚਣ ਆਉਂਦਾ ਮੇਰੇ ਵਰਗਾ ਬੰਦਾ ਹੈ ਨਾ, ਉਹ ਐਂ ਨਹੀਂ ਪਤਾ ਹੁੰਦਾ ਵੀ ਕਿਹੜੇ ਬੱਕਰੇ ਤੋਂ ਕਰਵਾ ਕ੍ਰੋਸ ਕਰਵਾਈ ਆ, ਦੇਸੀ ਤੋਂ, ਬੀਟਲ ਤੋਂ ਜਾਂ ਬਰਬਰੀ ਤੋਂ ਹੈ ਨਾ। ਉਹਦੀ ਕੁਆਲਿਟੀ ਦਾ ਨਹੀਂ ਪਤਾ ਵੀ ਕਿਹੋ ਜਿਹੇ ਬੱਚੇ ਦੇਊਗੀ। ਜੇ ਉਹੀ ਆਪਾਂ ਕਿਸੇ ਜਾਣਕਾਰ ਬੰਦੇ ਤੋਂ ਤਸੱਲੀ ਵਾਲੇ ਫਾਰਮ ਤੋਂ ਕਿਤੋਂ ਲੈਂਦੇ ਹਾਂ ਚੰਗੀ ਕੁਆਲਿਟੀ ਵਾਲੀ, ਤਾਂ ਪੰਜ ਬੱਕਰੀਆਂ ਰੱਖੋ, ਸਭ ਤੋਂ ਵਧੀਆ ਜੀ।
ਤੇ ਪੰਜ ਬੱਕਰੀਆਂ ਤੋਂ ਸ਼ੁਰੂਆਤ ਕਰ ਲਈ ਤੇ ਹੌਲੀ ਹੌਲੀ ਫਿਰ ਉਸੇ ਬੱਕਰੀਆਂ ਦੀ ਆਮਦਨ ਦੇ ਨਾਲ ਵਾਧਾ ਕੀਤਾ ਜਾ ਸਕਦਾ।
ਉਹਦੇ ਤੋਂ ਤੁਸੀਂ ਮੈਂ ਵਾਧੇ ਦੀ ਗੱਲ ਹੀ ਕਰਦੇ ਜੀ, ਆਪਣੇ ਕੋਲ ਆਹ ਖੜ੍ਹੀ ਇੱਕ ਬੱਕਰੀ, ਇਹ ਸਾਰਾ ਇਸੇ ਤੋਂ ਵਾਧਾ ਹੋਇਆ। ਮੈਨੂੰ ਲੱਗਦਾ ਵੀ ਅਸੀਂ ਸੌ ਜਾਨਵਰ ਕਰ ਲਿਆ।
ਰੱਖੇ ਅੱਜ ਸਾਡੇ ਕੋਲੇ ਪੰਦਰਾਂ ਵੀਹ ਜਾਨਵਰ ਆ, ਬਾਕੀ ਅਸੀਂ ਜਿਵੇਂ ਜਿਵੇਂ ਆਈ ਜਾਂਦੇ ਬੱਚੇ ਸੇਲ ਹੋਈ ਜਾਂਦੇ ਆ। ਇਹ ਸਾਡੀ ਇੱਕ ਆਹ ਬਰਬਰੀ ਖੜੀ ਆ, ਸਭ ਤੋਂ ਵੱਡੀ ਬੋਡੀ ਬੱਕਰੀ ਜਿਹਨੂੰ ਕਹਿ ਦਿੰਦੇ ਆਪਾਂ। ਇਹਨੇ ਸਾਡੇ ਵਾਧਾ ਕਰਿਆ, ਇੱਕ ਲਿਆਂਦੀ ਸੀਗੀ, ਇੱਕ ਤੋਂ ਅੱਜ ਸਾਡੇ ਕੋਲੇ ਉੱਧਰ ਵੀ ਬੱਕਰੀਆਂ ਫਿਰਦੀਆਂ ਤੇ ਇੱਧਰ ਵੀ ਆ। ਇਹਨੇ ਜਾਣੀ ਕਿ ਕੁੱਲ ਮਿਲਾ ਕੇ ਜਿਵੇਂ ਇਹਦੀਆਂ ਬੱਚੇ ਪੈਦਾ ਹੋਈ ਗਏ, ਪੱਠਾਂ ਰੱਖ ਲਈਆਂ ਹਨਾ, ਬੱਕਰੇ ਸੇਲ ਕਰਤੇ, ਉਹਦੇ ਤੋਂ ਮੈਨੂੰ ਲੱਗਦਾ ਵੀ ਗਾਂਹ ਦੀ ਗਾਂਹ ਨਾਨੀ ਦੋਹਤੀ ਸੌ ਜਾਨਵਰ ਕਰਤਾ ਇਸ ਇੱਕ ਨੇ।
ਆਹ ਬਰਬਰੀ ਦੀ ਜਿਹੜੀ ਆਹ ਤੁਸੀਂ ਵੇਖੀ ਜਾਂਦੇ ਹੋ,
ਇਹ ਇਹ ਸਾਡੀ ਦੋ ਹਜ਼ਾਰ ਵੀਹ ਦੀ ਲਿਆਂਦੀ ਹੋਈ ਆ, ਦੋ ਹਜ਼ਾਰ ਵੀਹ ਦੇ ਵਿੱਚ ਲੈ ਕੇ ਆਂਦੀ ਸੀਗੀ, ਇਹਨੂੰ ਪੰਜਵਾਂ ਸਾਲ ਆ।
ਤੇ ਪੰਜਾਂ ਸਾਲਾਂ ਦੇ ਵਿੱਚ ਇਹਨੇ ਤੁਹਾਨੂੰ ਸੌ ਨਗ ਦਿੱਤਾ।
ਬਹੁਤ ਬੱਚੇ ਦਿੱਤੇ ਆ। ਹਾਂਜੀ,
ਬਿਲਕੁਲ, ਅਸੀਂ ਨਾ ਬਾਈ ਦੇ ਘਰੇ ਵਿਹੜੇ 'ਚ ਖੜੇ ਆ, ਆਹ ਬਗੈਣ ਦੇ ਥੱਲੇ ਬੱਕਰੀਆਂ ਬੰਨੀਆਂ ਪਈਆਂ। ਉਧਰ ਵੀ ਕੈਮਰਾ ਘੁਮਾ ਕੇ ਅਸੀਂ ਦਿਖਾ ਦਈਏ ਤੁਹਾਨੂੰ, ਉਹ ਪਰਲੇ ਪਾਸੇ ਬੱਕਰੀਆਂ ਬੰਨੀਆਂ ਪਈਆਂ, ਕੁਛ ਕੁ ਬੱਕਰੀਆਂ ਉਹ ਪੱਠਿਆਂ ਵਾਲੀ ਗੱਡੀ ਹੈ ਜਿਹੜੀ ਉਹ, ਹਾਂ ਹਾਂ, ਇਹ ਸਾਰੀਆਂ ਤੁਹਾਨੂੰ ਦਿਖਾਵਾਂਗੇ ਵੀ ਇਹ ਅਸੀਂ ਕਿਸੇ ਤਕੜੇ ਬੱਕਰੀ ਫਾਰਮ ਦੇ ਵਿੱਚ ਨਹੀਂ ਖੜੇਗੇ, ਅਸੀਂ ਇੱਕ ਸਧਾਰਨ ਘਰੇ ਖੜੇ ਹਾਂ ਜਿੱਥੇ ਘਰ ਦੇ ਵਿੱਚ ਹੀ ਬੱਕਰੀਆਂ ਪਾਲੀਆਂ, ਇੱਧਰ ਮੱਝਾਂ ਗਾਵਾਂ ਵੀ ਬੰਨੀਆਂ ਤੇ ਵਿੱਚ ਹੀ ਮਤਲਬ ਬਾਈ ਜੀ ਨੇ ਆਪਦਾ ਜਿਹੜਾ ਉਹ ਬੱਕਰੀਆਂ ਵਾਲਾ ਕੰਮ ਵੀ ਪਾਲ ਛੱਡਿਆ।
ਉਹ ਆਪਾਂ ਸਾਰੀਆਂ ਕੱਢ ਕੇ ਦਿਖਾਵਾਂਗੇ ਜੀ, ਸਾਰੀਆਂ ਦਿਖਾਵਾਂਗੇ।
ਤਾਂ ਬਾਈ ਜੀ, ਕਮਾਈ ਦੇ ਪੱਖੋਂ ਸੌਦਾ ਕਿਵੇਂ ਹੈ ਵੀ ਜੇਕਰ ਕੋਈ ਬੰਦਾ ਪੰਜ ਕੁ ਬੱਕਰੀਆਂ ਤੋਂ ਸ਼ੁਰੂਆਤ ਕਰਦਾ ਤਾਂ ਕਮਾਈ ਚੰਗੀ ਸੋਹਣੀ ਕਰ ਲੂਗਾ?
ਇਹਦੀ ਕਮਾਈ ਦੀ ਗੱਲ ਐ ਆ ਜੀ, ਜਿਵੇਂ ਮੰਨ ਕੇ ਚੱਲੋ ਕਿਸਾਨ ਭਰਾ ਨੇ ਰੱਖਣੇ ਆ ਕਿਸੇ ਨੇ ਹਨਾ, ਨਾਲ ਖੇਤੀ ਕਰੀ ਜਾਂਦਾ, ਨਾਲ ਸਹਾਇਕ ਕਿੱਤਾ ਇਹ ਕਰਨਾ ਚਾਹੁੰਦਾ, ਆਪਣੇ ਕੋਲੇ ਜਿਹੜਾ ਕਿਸਾਨ ਆ ਉਹਦੇ ਕੋਲੇ ਜਗ੍ਹਾ ਤਾਂ ਹੁੰਦੀ ਆ ਇੰਨੀ ਕੁ ਰੱਖਣ ਵਾਸਤੇ ਵੀ ਜਿਵੇਂ ਖੇਤੋਂ ਆਪਾਂ ਮੱਝਾਂ ਗਾਵਾਂ ਨੂੰ ਪੱਠੇ ਲਿਆ ਕੇ ਪਾਉਣੇ, ਹਰਾ ਚਾਰਾ, ਅਚਾਰ ਹੋ ਗਿਆ, ਸਾਈਲੇਜ ਜਿਹਨੂੰ ਕਹਿੰਦੇ ਆ, ਜਾਂ ਦਾਣਾ ਰਲਾਉਣੇ ਆ, ਉਹ ਆਪਾਂ ਉਹ ਉਸੇ ਦੇ ਨਾਲ ਹੀ ਪਾਲ ਸਕਦੇ ਆ ਇਹਨੂੰ। ਜਿਵੇਂ ਮੰਨ ਕੇ ਚੱਲੋ ਵੀ ਮੱਝਾਂ ਨੂੰ, ਇੱਕ ਮੱਝ ਨੂੰ ਜਿੰਨੇ ਦਾਣਾ ਰਲਾਉਣੇ ਆ ਉਹਦੇ 'ਤੇ ਆਪਾਂ ਪੰਜ ਸੱਤ ਪਾਲ ਸਕਦੇ ਆ। ਇਹ ਓਨੇ ਪੱਠੇ ਇਹ ਖਾਊਗੀ, ਓਨੇ ਇੱਕ ਮੱਝ ਖਾਂਦੀ ਆ, ਤੇ ਆਮਦਨੀ ਇਹਦੀ ਮੱਝ ਨਾਲੋਂ ਵੀ ਜ਼ਿਆਦਾ ਆ।
ਮਤਲਬ ਆਮਦੀ ਆਮਦਨੀ ਦੇ ਨਾਲ ਇਹ ਸੌਦਾ ਜਿਹੜਾ ਉਹ ਖਰਾ ਹੈ।
ਖਰਾ ਸੌਦਾ ਜੀ, ਬਿਲਕੁਲ ਖਰਾ, ਜਾਣੀ ਕਿ ਇਹਦੀ ਜਾਨ ਜਿਉਣੀ ਜਿਉਂਦੀ ਚਾਹੀਦੀ ਆ, ਇਹ ਘਾਟਾ ਨਹੀਂ ਪਾ ਕੇ ਜਾਂਦੀ।
ਤਾਂ ਜੇ ਤੁਹਾਡੀ ਕਮਾਈ ਦੀ ਗੱਲ ਕਰ ਲਈਏ, ਜਿਵੇਂ ਬਾਈ ਜੀ ਤੁਹਾਡੇ ਕੋਲੇ ਹੁਣ ਕਿੰਨੇ ਨਗ ਹੈ?
ਮੇਰੇ ਕੋਲ ਇਹ ਪੰਦਰਾਂ ਸਤਾਰਾਂ ਪੰਦਰਾਂ ਸਤਾਰਾਂ ਦੇ ਕਰੀਬ ਰਹਿ ਗਏ ਬੱਚੇ ਇਹ, ਬਾਕੀ ਤਾਂ ਸੇਲ ਕਰਤੇ ਸੀਗੇ ਆਪਾਂ, ਤੇ ਪੰਦਰਾਂ ਸਤਾਰਾਂ ਹੀ ਹੋਣਗੀਆਂ, ਮੈਂ ਚੌਂਤੀ ਪੈਂਤੀ ਨਗ ਟੋਟਲ ਹੈਗੇ ਆਪਣੇ ਕੋਲ, ਬੀਟਲ ਵੀ ਹੈਗੇ ਉੱਧਰ।
ਬਾਈ ਕੋਲੇ ਬੀਟਲ ਤੇ ਬਰਬਰੀ ਹੈ। ਜੇ ਤੁਸੀਂ ਬਰਬਰੀ ਤੋਂ ਸ਼ੁਰੂਆਤ ਕਰਦੇ ਹੋ ਤਾਂ ਇਹ ਹੰਡਰਡ ਪਰਸੈਂਟ ਆ ਵੀ ਤੁਹਾਨੂੰ ਕਮਾਈ ਦੇਊਗੀ ਦੇਊਗੀ। ਤਾਂ ਬਾਈ ਜੀ, ਜਿਵੇਂ ਤੁਹਾਡੇ ਕੋਲੇ ਇਹ ਨਗ ਹੈ, ਤੁਸੀਂ ਦੱਸਿਆ ਵੀ ਪੰਦਰਾਂ ਸੋਲਾਂ ਨਗ ਤਾਂ ਤੁਸੀਂ ਹੁਣ ਜੀ ਵੇਚੇ ਆ ਬਰਬਰੀ ਦੇ, ਤਾਂ ਬਾਈ ਜੀ ਕਿੰਨੀ ਕੁ ਕਮਾਈ ਦਿੰਦੀਆਂ ਤੁਹਾਨੂੰ, ਕਿੰਨੀ ਕੁ ਕਮਾਈ ਹੋ ਗਈ ਹੋਊਗੀ?
ਅਸੀਂ ਇਹਦੇ ਕੁਆਲਿਟੀ ਵਾਲਾ ਬੱਚਾ, ਮੈਂ ਕੋਈ ਉਹ ਐ ਨਹੀਂ ਗੱਲ ਵੀ ਵੀਡੀਓ ਬਣੀ ਜਾਂਦੀ ਜੇ ਆਪਾਂ ਕਿਸੇ ਨੂੰ ਸ਼ੋਅ ਆਫ ਰੱਖਣਾ, ਮੈਂ ਸ਼ੋਅ ਕਰਦਾ ਵੀ ਅਸੀਂ ਸਾਢੇ ਅੱਠ ਤੋਂ ਅੱਠ, ਸਾਢੇ ਅੱਠ, ਨੌ ਤੱਕ ਬੱਚਾ ਵੇਚਿਆ ਇਹਦਾ, ਉਹ ਵੀ ਜਦੋਂ ਦੁੱਧੋਂ ਹਟ ਜਾਂਦਾ ਚਾਰ ਪੰਜ ਮਹੀਨਿਆਂ ਦਾ, ਤਿੰਨਾਂ ਚਾਰਾਂ ਮਹੀਨਿਆਂ ਦਾ, ਇੱਥੇ ਕਰਕੇ ਬੱਚੇ ਵੇਚੇ ਅਸੀਂ, ਤੇ ਸਾਨੂੰ ਆਮਦਨੀ ਇਹਨੇ ਬਹੁਤ ਸੋਹਣੀ ਦਿੱਤੀ ਹੈ।
ਤਾਂ ਬਾਈ ਜੀ, ਜੇ ਕੋਈ ਕੋਈ ਨਵਾਂ ਬੰਦਾ ਸ਼ੁਰੂਆਤ ਕਰਦਾ, ਕੋਈ ਬਾਹਲੇ ਤਕੜੇ ਪ੍ਰਬੰਧ ਕਰਨ ਦੀ ਲੋੜ ਤਾਂ ਨਹੀਂ ਇਹਨਾਂ ਵਾਸਤੇ?
ਪ੍ਰਬੰਧ ਤਾਂ ਤੁਸੀਂ ਸਾਡੇ ਦੇਖ ਹੀ ਰਹੇ ਆ, ਅਸੀਂ ਲੱਕੜ ਦੀ ਖੁਰਲੀ ਬਣਾਈ ਆ ਇੱਕ ਤਾਂ, ਤੇ ਗਲ 'ਚ ਇਹਨਾਂ ਦੇ ਚਾਰਾਂ ਦੇ ਰੱਸੇ ਪਾਏ ਆ, ਬਾਕੀ ਆਪਣੀਆਂ ਜਾਲੀ ਲਾਈ ਆ, ਉਹ ਵੀ ਸਸਤੀ ਗਿਆਰਾਂ ਰੁਪਈਏ ਸਕੁਏਅਰ ਫੁੱਟ ਜਿਹੜੀ ਵੀ ਉਹ ਇਹਨਾਂ ਨੂੰ ਕੋਈ ਨਾ ਇਹ ਤੋੜਦੀਆਂ ਨਾ ਕੁਛ ਆ। ਆਹ ਪ੍ਰਬੰਧ ਆ ਸਾਡੇ ਇੱਥੇ, ਸਾਡੀਆਂ ਵੀਹ ਬੱਕਰੀਆਂ ਪਲੀ ਜਾਂਦੀਆਂ।
ਵੇਖ ਲਓ,
ਬਾਕੀ ਬੱਚੇ ਆਪਣੇ ਉਹ ਰੇਹੜੀ ਥੱਲੇ ਬੈਠੇ ਖੁੱਲ੍ਹੇ ਤੁਰੇ ਫਿਰਦੇ ਆ, ਉਹਨਾਂ ਦੀ ਸਾਨੂੰ ਕੋਈ ਦਿੱਕਤ ਨਹੀਂ ਗੀ।
ਮਤਲਬ ਥਾਂ ਥਾਂ ਤੁਸੀਂ ਦੇਖ ਲਓ ਵੀ ਆਹ ਵਿਹੜੇ ਦੇ ਵਿੱਚ ਚਾਰ ਚੁਫੇਰੇ ਵੀ ਬੱਕਰੀਆਂ ਦੇ ਲਈ ਕੋਈ ਬਹੁਤੇ ਜ਼ਿਆਦਾ ਖਰਚੇ ਵਾਲੇ ਪ੍ਰਬੰਧ ਨਹੀਂ ਕੀਤੇ ਗਏ। ਇੰਨੇ ਛੋਟੇ ਜਿਹੇ ਪ੍ਰਬੰਧ ਦੇ ਵਿੱਚ ਹੀ ਤੁਹਾਡੇ ਚਾਲੀ ਪੰਤਾਲੀ ਨਗ ਆ ਜਿਹੜੇ ਉਹ ਭੁਗਤ ਜਾਣੇ ਆ, ਕੁਛ ਕੁ ਸੇਲ ਕਰ ਦੇਣੇ ਆ, ਕੁਛ ਕੁ ਨਵੇਂ ਆ ਜਾਣੇ ਆ। ਐਂ ਤੁਹਾਡਾ ਤੋਰਾ ਤੁਰਦਾ ਰਹੂਗਾ ਤਾਂ ਮੈਨੂੰ ਲੱਗਦਾ ਚੰਗੀ ਕਮਾਈ ਬਣਦੀ ਹੈ।
ਜਿਹੜਾ ਇਹਦੇ ਫਾਰਮ ਦੀ ਗੱਲ ਕਰਦੇ ਹਾਂ ਆਪਾਂ, ਫਾਰਮ ਕੋਈ ਵੱਡਾ ਘੋੜਿਆਂ ਵਾਂਗੂ ਫਾਰਮ ਬਣਾਉਣ ਦੀ ਜ਼ਰੂਰਤ ਨਹੀਂ ਗੀ। ਉਹ ਆਪਣੇ ਸ਼ੌਂਕ ਆ ਜੇ ਬਣਾਉਣਾ ਤਾਂ। ਉਹ ਹੁੰਦਾ ਨਾ ਸ਼ੌਂਕ ਇੱਕ ਵੀ ਯਾਰ ਮੈਂ ਸੋਹਣਾ ਫਾਰਮ ਖੜ੍ਹਾ ਕਰਨਾ ਅਤੇ ਉੱਥੇ ਫੇਰ ਰੱਖਣੀਆਂ ਲਿਆ ਕੇ, ਉਹ ਵੱਖਰੀ ਗੱਲ ਆ। ਪਰ ਜੇ ਆਪਾਂ ਕਮਾਈ ਲੈਣੀ ਆ, ਫਿਰ ਆਪਾਂ ਇਹਨਾਂ ਨੂੰ ਚਾਰ ਬੁਰਜੀਆਂ ਦੇ ਉੱਤੇ ਆਹ ਬਾਂਸ ਦੇ ਵੰਝੀਆਂ ਪਾ ਕੇ ਅਤੇ ਕੱਚੀ ਛੱਤ ਥੱਲੇ ਵੀ ਇਹਨਾਂ ਨੂੰ ਪਾਲ ਸਕਦੇ ਹਾਂ। ਹਾਂਜੀ, ਜੇ ਆਪਣੇ ਕੋਲ ਜਗ੍ਹਾ ਹੈਗੀ ਨਾ ਸਾਈਡ 'ਤੇ, ਤਾਂ ਆਪਾਂ ਜਿਵੇਂ ਉਹ ਕਹਿ ਦਿੰਦੇ ਆ ਵੀ ਛੰਨ ਬਣਾ ਕੇ ਇੱਕ, ਉਹਦੇ ਛੰਨ ਥੱਲੇ ਵੀ ਪਾਲ ਸਕਦੇ ਹਾਂ ਬਹੁਤ ਸੋਹਣਾ ਇਹਨਾਂ ਨੂੰ।
ਮਤਲਬ ਇਹ ਤਾਂ ਜਾਨਵਰ ਹੀ ਬਹੁਤ ਪਿਆਰਾ ਜਾਨਵਰ ਹੈ,
ਪਿਆਰਾ ਜਾਨਵਰ ਆ। ਬਾਕੀ ਜਿਹੜੀ ਗਰਮੀ ਆ, ਗਰਮੀ ਘੱਟ ਮੰਨਦੀਆਂ ਇਹ, ਸਿਆਲਾਂ ਦੇ ਵਿੱਚ ਠੰਡ ਥੋੜ੍ਹੀ ਜਿਹੀ ਵੱਧ ਮੰਨਦੀਆਂ। ਗਰਮੀ ਦੇ ਵਿੱਚ ਤਾਂ ਤੁਸੀਂ ਦੇਖ ਹੀ ਰਹੇ ਆ ਵਿਹੜੇ 'ਚ ਆਪਣੇ ਉਵੇਂ ਫਿਰਦੀਆਂ ਆ, ਬਰਕੈਣ ਦੀ ਛਾਂ, ਉੱਧਰ ਅਮਲਤਾਸ ਦੀ ਛਾਂ ਉਹਨਾਂ ਨੂੰ। ਅਤੇ ਕੋਈ ਆਪਾਂ ਇਹਨਾਂ ਵਾਸਤੇ ਕੋਈ ਉਹ ਨਹੀਂ ਬਣਾਇਆ ਗਾ, ਸ਼ੈੱਡ ਨਹੀਂ ਬਣਾਇਆ, ਕੁਛ ਨਹੀਂ ਬਣਾਇਆ ਗਾ। ਇੱਥੇ ਬਹੁਤ ਸੋਹਣਾ ਯਾਨੀ ਕਿ ਪਲੀ ਜਾਂਦੀਆਂ ਇਹ।
ਮਤਲਬ ਕੋਈ ਖਾਸ ਪ੍ਰਬੰਧ ਨਹੀਂ, ਵਧੀਆ।
ਖਾਸ ਪ੍ਰਬੰਧ ਨਹੀਂ ਇਹਨਾਂ ਦੇ, ਖਾਸ ਪ੍ਰਬੰਧ ਨਹੀਂ ਕਰਨੇ ਪੈਂਦੇ, ਥੋੜ੍ਹੇ ਬੀਟਲ ਬੱਕਰੀ ਦੇ ਖਾਸ ਪ੍ਰਬੰਧ ਕਰਨੇ ਪੈਂਦੇ ਆ।
ਤਾਂ ਬਾਈ ਜੀ, ਜੇਕਰ ਕੋਈ ਬੰਦਾ ਨਵਾਂ ਹੀ ਸ਼ੁਰੂਆਤ ਕਰਦਾ ਤਾਂ ਆਪਾਂ ਉਹਨੂੰ ਗਿਣਤੀ ਦੇ ਤਿੰਨ ਚਾਰ ਨੁਕਤੇ ਜੇ ਦੱਸ ਦਈਏ ਵੀ ਉਹ ਫੇਲ ਨਾ ਹੋਵੇ, ਸਫਲ ਰਵੇ ਉਹਦਾ ਬੱਕਰੀ ਪਾਲਣ ਦਾ ਕਿੱਤਾ, ਤੁਹਾਡੇ ਵਾਂਗੂ ਕਮਾਈ ਫੁੱਲ ਕਰੇ, ਤਿੰਨ ਚਾਰ ਗੱਲਾਂ ਜਿਹੜੀਆਂ ਉਹ ਚੰਗੀਆਂ ਸਮਝਾ ਦਿਓ।
ਇਹਦੇ ਵਿੱਚ ਤਾਂ ਮੈਂ ਆਪਦੇ ਤਜਰਬੇ 'ਚੋਂ ਹੀ ਦੱਸ ਸਕਦਾ, ਆਪਾਂ ਹੋਰ ਕਿਤੋਂ ਬਾਹਰੋਂ ਨਹੀਂ ਇਹ ਲੈ ਕੇ ਆਉਣੀਆਂ ਹੈਗੀਆਂ। ਵੀ ਜਿਵੇਂ ਹੁਣ ਇਹਨਾਂ ਨੂੰ ਫੀਡ ਪਾਉਣੀ ਆ ਆਪਾਂ, ਅਸੀਂ ਇਹਨਾਂ ਨੂੰ ਮੱਕੀ, ਛੋਲਿਆਂ ਦਾ ਛਿਲਕਾ, ਸੋਇਆਬੀਨ ਦਾ ਛਿਲਕਾ ਪਾ ਸਕਦੇ ਹਾਂ। ਅਸੀਂ ਜ਼ਿਆਦਾ ਪਹਿਲਾਂ ਮੱਕੀ ਪਾਉਂਦੇ ਰਹੇ ਹਾਂ, ਸਾਬਤ ਵੀ ਪਾਈ ਆ ਅਤੇ ਇਹਨਾਂ ਨੂੰ ਅਸੀਂ ਦਰੜ ਫਰੜ ਕਰੀ, ਮੋਟਾ ਦਾਣਾ ਵੀ ਮੱਕੀ ਦਾ ਪਾਇਆ। ਹੁਣ ਅਸੀਂ ਥੋੜ੍ਹਾ ਜਿਹਾ ਚੇਂਜ ਕਰਤੇ ਸੀਗੇ। ਮੈਂ ਫੀਡ ਬਣਾਉਣ ਗਿਆ ਜਦੋਂ ਮੱਝਾਂ ਦੀ, ਉਦੋਂ ਮੈਂ ਇੱਥੋਂ ਮੂੰਗੀ ਦੀ ਚੂਰੀ ਚੱਕ ਲਿਆ, ਮੈਨੂੰ ਭਾਅ 'ਚ ਮਿਲ ਗਈ। ਮੈਂ ਮੋਠਾਂ ਦੀ ਚੂਰੀ ਚੱਕ ਲਿਆ ਆ, ਉਹ ਸਾਰੀ ਅਸੀਂ ਫੀਡ ਮਿਕਸ ਕਰਕੇ ਰੱਖ ਲਈ। ਸੋਇਆਬੀਨ ਦਾ ਛਿਲਕਾ ਕਰ ਲਿਆ, ਮੱਕੀ ਕਰ ਲਈ, ਕਣਕ ਨਹੀਂ ਪਾਈ ਗੀ, ਚੋਕਰ ਨਹੀਂ ਪਾਇਆ ਗਾ। ਉਹ ਅਸੀਂ ਇਹਨਾਂ ਨੂੰ ਬਸ ਜਿਵੇਂ ਮੰਨ ਲਓ ਦੋ ਤੋਂ ਢਾਈ ਸੌ ਤਿੰਨ ਸੌ ਗ੍ਰਾਮ ਇੱਕ ਨੂੰ ਅੰਦਾਜ਼ੇ ਮੁਤਾਬਕ ਹੀ ਸੁਬਾਹ ਖਾਲੀ ਪੇਟ ਪਹਿਲਾਂ ਦਾਣਾ ਖਵਾ ਦਿੰਦੇ ਸੁੱਕਾ। ਉਹ ਤੋਂ ਬਾਅਦ ਇਹਨਾਂ ਨੂੰ ਅਸੀਂ ਹਰਾ ਚਾਰਾ ਪਾ ਦਿੰਦੇ ਹਾਂ, ਜਾਂ ਸੁੱਕਾ ਨੀਰਾ ਪਾਉਣਾ ਜਾਂ ਹਰਾ ਚਾਰਾ, ਉਹ ਆਪਣੇ ਦੇ ਆਪ ਦੇ ਨਿਰਭਰ ਆ ਵੀ ਆਪਾਂ ਕੀ ਪਾਉਣਾ ਇਹਨਾਂ ਨੂੰ। ਵੀ ਦਾਣਾ ਰਲਾਉਣਾ, ਫਿਰ ਆਪਾਂ ਨੂੰ ਫੀਡ ਪਾਉਣ ਦੀ ਜ਼ਰੂਰਤ ਨਹੀਂ, ਫੀਡ ਆਪਾਂ ਦਾਣੇ 'ਚ 'ਚ ਤੂੜੀ 'ਚ ਮਿਕਸ ਕਰਕੇ ਪਾ ਸਕਦੇ ਹਾਂ। ਵੀ ਦਾ ਤੂੜੀ ਖਵਾਉਣੀ ਆਪਣੇ ਕੋਲੇ ਹਰੇ ਚਾਰੇ ਦਾ ਸਾਧਨ ਨਹੀਂ ਤਾਂ, ਜੇ ਆਪਣੇ ਕੋਲੇ ਸੁੱਕੇ ਨੀਰੇ ਦਾ ਸਾਧਨ ਹੈਗਾ ਫਿਰ ਫੀਡ ਆਪਾਂ ਇਕੱਲੀ ਖਵਾ ਸਕਦੇ ਹਾਂ ਅਲੱਗ ਸੁੱਕੀ ਇਹਨਾਂ ਨੂੰ, ਅਤੇ ਸੁੱਕਾ ਨੀਰਾ ਪਾ ਦਿਓ। ਇਹ ਆਪਾਂ ਉਹ ਆਪਣੀ ਆਪਸ਼ਨ ਆ ਵੀ ਕਿਵੇਂ ਪਾਲਣਾ, ਪਾਲ ਉਵੇਂ ਹੀ ਜਾਂਦੀ ਜਿਵੇਂ ਆਪਾਂ ਚਾਹੀਏ। ਜਿਹੜੀ ਬੀਟਲ ਬੱਕਰੀ ਆ ਉਹਨੂੰ ਥੋੜ੍ਹਾ ਸੁੱਕਾ ਨੀਰਾ ਵੱਧ ਚਾਹੀਦਾ ਹੁੰਦਾ, ਜਿਵੇਂ ਹੁਣ ਸੀਜ਼ਨ ਮੂੰਗੀ ਦਾ ਚੱਲਿਆ ਸੀਗਾ, ਮੂੰਗੀ ਦਾ ਸਟੋਕ ਕਰਕੇ ਰੱਖ ਲਈਏ, ਜਾਂ ਗੁਆਰੇ ਦਾ ਹੋ ਗਿਆ, ਮੂੰਗਫਲੀ ਦਾ, ਉਹਨੂੰ ਥੋੜ੍ਹਾ ਜਿਹਾ ਉਹ ਹਰੇ ਦੇ ਘੱਟ ਮੰਨਦੀ ਹਰੇ ਨੂੰ। ਬਾਹਰਲੀਆਂ ਬੱਕਰੀਆਂ ਤਾਂ ਵੱਖਰੀ ਗੱਲ ਜਿਹੜੀਆਂ ਚਰੀ ਜਾਂਦੀਆਂ ਹਨਾ, ਪਰ ਜੇ ਆਪਾਂ ਘਰੇ ਪਾਲਣੀ ਹੈ ਨਾ, ਫਿਰ ਉਹ ਥੋੜ੍ਹਾ ਜਿਹਾ ਹਰੇ ਨੂੰ ਘੱਟ ਮੰਨਦੀ। ਗਝਾ ਸਕਦੇ ਹਾਂ ਆਪਾਂ ਹਰੇ 'ਤੇ, ਜਿਵੇਂ ਨੇਪੀਅਰ ਹੋ ਗਿਆ, ਬਾਜਰਾ, ਜਵਾਰ, ਮੱਕ, ਅਚਾਰ, ਪਾ ਸਕਦੇ ਹਾਂ, ਖਾ ਲੈਂਦੀਆਂ, ਪਰ ਸੁੱਕੇ ਨੀਰੇ 'ਤੇ ਥੋੜ੍ਹਾ ਵਧੀਆ ਪਲਦੀਆਂ ਉਹ। ਜਿਹੜੀ ਬਰਬਰੀ ਆ, ਇਹਨੂੰ ਆਪਾਂ ਜੋ ਵੀ ਆਪਣਾ ਮਨ ਕਰਦਾ ਨਾ ਵੀ ਤੂੜੀ ਦਾਣਾ ਰਲਾਉਣਾ, ਹਰਾ ਹੀ ਪਾਉਣਾ ਇਕੱਲਾ, ਅਤੇ ਜਾਂ ਆਪਾਂ ਸੁੱਕਾ ਨੀਰਾ ਪਾਉਣਾ ਇਹਨਾਂ ਨੂੰ, ਉਹ ਜਿਹੜਾ ਆਪਣੀ ਮਨ ਕਰਦਾ ਉਹਦੇ 'ਤੇ ਪਾਲ ਸਕਦੇ ਹਾਂ।
ਮਤਲਬ ਬਰਬਰੀ ਪਾਲਣੀ ਬਹੁਤ ਸੌਖੀ ਹੈ ਤੇ ਚੰਗੀ ਕਮਾਈ ਹੈ।
ਚੰਗੀ ਕਮਾਈ ਹੈ, ਬਹੁਤ ਸੌਖੀ ਪਾਲਣੀ। ਹਾਂਜੀ, ਕਮਾਈ ਵੀ ਬਹੁਤ ਸੋਹਣੀ ਹੈ, ਕਿਉਂਕਿ ਜੇ ਆਪਾਂ ਖੇਤੋਂ ਵੱਢ ਕੇ ਹਰਾ ਚਾਰਾ ਪਾਵਾਂਗੇ ਤਾਂ ਆਪਣੀ ਇਹ ਫਰੀ ਪਲਦੀ ਹੈ, ਕਿਉਂਕਿ ਮੱਝਾਂ ਗਾਵਾਂ ਵਾਸਤੇ ਵੀ ਬੀਜਦੇ, ਉਹਨਾਂ ਦੇ ਕਿੰਨੇ ਕੁ ਆਪਾਂ ਖਰਚੇ ਗਿਣਦੇ ਹਾਂ, ਅਤੇ ਇਹ ਉਹਨਾਂ ਨਾਲੋਂ ਜ਼ਿਆਦਾ ਆਮਦਨੀ ਦਿੰਦੀ ਹੈ।
ਤਾਂ ਇੱਕ ਹੋਰ ਜਾਣਕਾਰੀ, ਮੈਨੂੰ ਸਵਾਲ ਆ ਗਿਆ ਯਾਦ ਵੀ ਨਾ ਕਈ ਜਿਹੜੇ ਅਹ, ਨੌਕਰੀ ਪੇਸ਼ਾ ਬੰਦੇ ਆ, ਉਹਨਾਂ ਦਾ ਵੀ ਬੜਾ ਦਿਲ ਕਰਿਆ ਹੁੰਦਾ ਇਹ ਵੀ ਆਪਾਂ ਯਾਰ ਪਾਲ ਲਈਏ, ਵੀ ਬਾਈ ਸੋਹਣੀ ਕਮਾਈ ਕਰੀ ਜਾਂਦਾ। ਵੀ ਇਹ ਡਿਊਟੀ ਵਾਲੀ ਡਿਊਟੀ ਕਿੰਨੀ ਕੁ ਦੇਣੀ ਪੈਂਦੀ ਇਹਦੇ ਤੇ? ਵੀ ਇਹ ਸਵੇਰੇ ਸ਼ਾਮ ਵਾਲਾ ਤਾਂ ਚਲੋ ਬੰਦਾ ਡਿਊਟੀ ਵਾਲਾ ਵੀ ਕਰ ਲੂਗਾ, ਤਾਂ ਮਤਲਬ ਵੀ ਐਵੇਂ ਕਿੰਨਾ ਕੁ ਸਮਾਂ ਇਹਨਾਂ ਨੂੰ ਦੇਣਾ ਪੈਂਦਾ ਜੀ?
ਡਿਊਟੀ ਦੀ ਗੱਲ ਤਾਂ ਐਂ ਆ ਜੀ, ਡਿਊਟੀ ਮੈਂ ਵੀ ਕਰਦਾ ਨਹਿਰ ਮਹਿਕਮੇ ਦੇ ਵਿੱਚ, ਸਰਕਾਰੀ ਮੁਲਾਜ਼ਮ ਆ ਮੈਂ ਵੀ, ਪਰ ਡਿਊਟੀ ਸੁਬਾਹ ਸ਼ਾਮ ਇਹਨਾਂ ਦੀ ਹੁੰਦੀ ਆ। ਜਿਵੇਂ ਸੁਬਾਹ ਸਦਿਆਂ ਉੱਠ ਕੇ, ਜਿਵੇਂ ਪੰਜ ਵਜੇ ਉੱਠ ਕੇ ਆਪਾਂ ਇਹਨਾਂ ਨੂੰ ਦਾਣਾ ਦੂਣਾ ਪਾ ਕੇ, ਤਾਜ਼ਾ ਪਾਣੀ ਪਿਆ ਕੇ, ਬਾਕੀ ਉਹ ਸਾਂਭ ਜੋ, ਬਾਕੀ ਆਪਣਾ ਪਰਿਵਾਰ ਉਦੋਂ ਬਾਅਦ ਸਾਂਭੀ ਜਾਂਦਾ। ਕੋਈ ਜ਼ਰੂਰੀ ਨਹੀਂ ਗਾ ਵੀ ਇਹਨਾਂ ਦੇ ਉੱਤੇ ਹੀ ਖੜ੍ਹੇ ਰਹਿਣਾ ਆਪਾਂ। ਇੱਕ ਵਾਰੀ ਨੀਰਾ ਪਾ ਤਾ, ਦੁਪਹਿਰੇ ਜੇ ਖਾ ਗਈਆਂ ਤਾਂ ਦੁਪਹਿਰੇ ਹੋਰ ਪਾ ਸਕਦੇ ਹਾਂ ਆਪਾਂ, ਨਹੀਂ ਸ਼ਾਮ ਨੂੰ ਪਾ ਦਿਓ, ਅਤੇ ਪਾਣੀ ਦੋ ਤਿੰਨ ਟਾਈਮ ਤਾਜ਼ਾ ਪਿਆ ਦਿਓ। ਆਹੀ ਡਿਊਟੀ ਇਹਨਾਂ ਦੀ, ਜਿਵੇਂ ਮੱਝਾਂ ਗਾਵਾਂ ਵਾਲੀ ਡਿਊਟੀ ਆ, ਉਹੀ ਸੇਮ ਇਹਨਾਂ ਦੀ ਬਸ।
ਤਾਂ ਬਾਈ ਜੀ, ਜੇਕਰ ਬਰਬਰੀ ਬੱਕਰੀ ਕੋਈ ਖਰੀਦਣੀ ਹੋਵੇ ਕਿਸੇ ਨੇ, ਕੋਈ ਹੋਰ ਜਾਣਕਾਰੀ ਲੈਣੀ ਹੋਵੇ, ਤੁਹਾਡੇ ਕੋਲੇ ਬੀਟਲ ਵੀ ਆ, ਕਈ ਵਾਰੀ ਇਰਾਦਾ ਹੁੰਦਾ ਵੀ ਚਲੋ ਬੀਟਲ ਬੱਕਰੀਆਂ ਵੀ ਨਾਲ ਪਾ ਲਈਏ, ਕੋਈ ਚਾਰ ਪੰਜ ਨਗਾਂ ਤੋਂ ਕਿਸੇ ਨੇ ਚੰਗੀ ਕਮਾਈ ਕਰਨੀ ਹੋਵੇ, ਤੁਹਾਡੇ ਕੋਲੇ ਨੁਕਤੇ ਵੀ ਆ, ਤੁਹਾਡੇ ਕੋਲੇ ਬੱਕਰੀਆਂ ਵੀ ਆ, A to Z information ਆ ਮੈਨੂੰ ਲੱਗਦਾ ਤੁਹਾਡੇ ਕੋਲੇ ਸਾਰੀ। ਤਾਂ ਬਾਈ ਜੀ, ਜੇਕਰ ਕੋਈ ਬੰਦਾ ਤੁਹਾਡੇ ਨਾਲ ਸੰਪਰਕ ਕਰੇ ਤਾਂ ਮੈਂ ਚਾਹੁੰਦਾ ਵੀ ਤੁਸੀਂ ਸੰਪਰਕ ਨੰਬਰ ਵੀ ਦੱਸ ਦਿਓ, ਤੇ ਇੱਕ ਬਾਈ ਜੀ ਹੋਰਾਂ ਦਾ YouTube channel ਵੀ ਹੈ, ਅਸੀਂ ਉਹਦਾ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਵੀ ਦੇ ਦਿਆਂਗੇ। ਬਾਈ ਜੀ ਤੁਹਾਨੂੰ ਦੱਸ ਦਿੰਦੇ ਆ ਵੀ ਉਹ ਕਿਹੜਾ ਚੈਨਲ ਹੈ, ਉੱਥੇ ਵੀ ਇਹ ਸਾਰੀ ਇਨਫੋਰਮੇਸ਼ਨ ਤੁਸੀਂ ਲੈ ਸਕਦੇ ਹੋ। ਤਾਂ ਬਾਈ ਜੀ, ਇਹ ਸਾਡੇ ਸਰੋਤਿਆਂ ਨਾਲ ਜਰੂਰ ਸਾਂਝਾ ਕਰੋ।
ਮੇਰਾ YouTube channel ਦਾ ਨਾਮ ਹੈਗਾ ਜੀ ਮੇਰੇ ਪਿੰਡ ਮੇਰੇ ਖੇਤ, ਅਤੇ ਕੰਟੈਕਟ ਨੰਬਰ ਹੈਗਾ ਚੁਰਾਨਵੇਂ ਛੇ ਸੌ ਤਰਵੰਜਾ ਉੱਨੀ ਇੱਕ ਸੌ ਤਰਾਸੀ।
ਤਾਂ ਇਸ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਬਾਈ ਜੀ ਸਰਕਾਰੀ ਮੁਲਾਜ਼ਮ ਨੇ, ਸਮਾਂ ਇਹਨਾਂ ਕੋਲੇ ਵੀ ਓਨਾ ਕੁ ਹੁੰਦਾ ਜਿੰਨਾ ਕੁ ਆਮ ਸਾਡੇ ਨੌਕਰੀ ਪੇਸ਼ਾ ਲੋਕਾਂ ਕੋਲੇ ਹੁੰਦਾ। ਤਾਂ ਵਧੀਆ ਤਰੀਕੇ ਦੇ ਨਾਲ ਸਵੇਰੇ ਸ਼ਾਮ ਦੇ ਕੇ ਟਾਈਮ, ਬਾਈ ਜੀ ਕਹਿੰਦੇ ਪੰਤਾਲੀ ਛਿਆਲੀ ਨਗ ਅਸੀਂ ਸਾਡੇ ਕੋਲੇ ਹੈਗੇ ਆ, ਪੰਦਰਾਂ ਸੋਲਾਂ ਨਗ ਬਾਈ ਜੀ ਵੇਚੀ ਬੈਠੇ ਆ। ਚੰਗੀ ਕਮਾਈ ਆ ਦੁੱਧ ਵਿੱਚੋਂ ਵੀ, ਤੇ ਫੇਰ ਜੇ ਅਸੀਂ ਵੇਚਣੇ ਆ ਬੱਚੇ ਉਹਦੇ ਪੱਖੋਂ ਵੀ। ਤੇ ਜਿਹੜੀ ਬਰਬਰੀ ਆ ਤੇ ਬੀਟਲ ਹੈ, ਜੇ ਦੋਨਾਂ ਦਾ ਵੇਖ ਲਈਏ ਵਜਨ ਵੁਜਨ ਚੰਗਾ ਚੱਕਦੀਆਂ, ਜਿਹੜਾ ਤੁਸੀਂ ਖੁਰਾਕ ਦੱਸਿਆ ਉਹ ਪਾ ਕੇ ਵੀ ਆਪਾਂ ਜੇ ਮੀਟ ਵਾਸਤੇ ਵੇਚਣੀ ਹੋਣ ਤਾਂ ਚੰਗੀ ਨਿਕਲਦੀ ਹੈ ਨਸਲ ਇਹ।
ਬਹੁਤ ਸੋਹਣੀ ਆ ਬਰਬਰੀ ਦਾ ਤਾਂ ਮੈਂ ਤੁਹਾਨੂੰ ਵਜਨ ਦਿਖਾਈ ਦਿੰਦਾ, ਤੁਸੀਂ ਕੈਮਰਾ ਇੱਧਰ ਨੂੰ ਘੁਮਾ ਦਿਓ। ਸਾਢੇ ਚਾਰ ਮਹੀਨਿਆਂ ਦਾ ਬੱਚਾ ਆਹ ਆਪਣਾ ਪੂਰਾ ਵਧੀਆ ਬਰੀਡਰ ਬਣਿਆ ਖੜਾ ਜੀ। ਜੇ ਇਹਨੂੰ ਆਪਾਂ ਖੱਸੀ ਵੀ ਕਰਦੇ ਹਾਂ ਤਾਂ ਮੇਰੇ ਹਿਸਾਬ ਨਾਲ ਇਹ ਸੱਠ ਤੋਂ ਸੱਤਰ ਕਿੱਲੋ weight ਕਰ ਸਕਦਾ। ਅੱਜ ਇਹ ਇਹਦਾ ਵਜਨ ਮੰਨ ਕੇ ਚੱਲੋ ਤੀਹ ਕਿੱਲੋ ਦੇ ਕਰੀਬ ਹੋਊਗਾ, ਤੁਸੀਂ ਤੁਹਾਡੇ ਸਾਹਮਣੇ ਕੋਈ ਝੂਠ ਨਹੀਂ ਇਹਦੇ ਵਿੱਚ। ਅਠਾਈ ਤੋਂ ਤੀਹ ਕਿੱਲੋ ਵਜਨ ਦੇ ਵਿੱਚ ਬੱਚਾ, ਉਹਦੇ ਨਾਲ ਹੀ ਖੜਾ ਵਾਈਟ ਦੇ ਵਿੱਚ, ਉਹ ਵੀ ਇਹਦੀ ਸੇਮ ਉਮਰ ਦਾ, ਉਹ ਜਾਣੀ ਕਿ ਆਪਦੇ ਮੁਤਾਬਕ ਸਹੀ ਖੜਾ, ਸਾਢੇ ਤਿੰਨ ਚਾਰ ਮਹੀਨਿਆਂ ਦਾ ਉਹ ਆ। ਇਹ ਮੈਂ ਹਿਸਾਬ ਲਾਇਆ ਸੀ ਇਹ ਸਾਢੇ ਚਾਰ ਮਹੀਨਿਆਂ ਦਾ ਹੋ ਗਿਆ ਤੇ ਅੱਜ ਇਹ ਪੂਰਾ weight ਦੇ ਵਿੱਚ। ਅੱਜ ਇਹ ਬਰੀਡ ਆ ਜੀ, ਬਰੀਡ ਜਿਹੜੀ ਹੈਗੀ ਆ ਉਹ ਆਪਦਾ ਰੰਗ ਵਿਖਾਊਗੀ। ਜੇ ਆਪਾਂ ਉਹੋ ਜਿਹੀ ਬਰੀਡ ਰੱਖਾਂਗੇ ਤਾਂ ਉਹਨੇ ਦੇਸੀ ਨੇ ਤਾਂ ਉਹੋ ਜਿਹਾ ਹੀ ਰਹਿਣਾ ਫਿਰ।
ਬਿਲਕੁਲ
ਹਾਂਜੀ
ਬਿਲਕੁਲ, ਇਹਨਾਂ ਕੋਲੇ ਨਾ ਖਾਸੀਅਤ ਹੀ ਇਹੀ ਆ ਬਾਈ ਜੀ ਗੁਰਜੀਤ ਹੋਰਾਂ ਦੀ ਵੀ ਇਹਨਾਂ ਕੋਲੇ ਬਰੀਡ ਚੰਗੀ ਆ, ਚੰਗੀ ਬਰੀਡ ਦੀਆਂ ਬਰਬਰੀ ਆ, ਤੇ ਚੰਗੀ ਬਰੀਡ ਚੰਗੀ ਕਮਾਈ, ਤੇ ਜੇ ਮਾੜੀ ਬਰੀਡ ਹੈ ਤੇ ਫੇਰ ਨਹੀਂ ਕੁਛ ਪਿੜ ਪੱਲੇ ਪੈਂਦਾ। ਇਹ ਵੀ ਗੱਲ ਸੱਚਾਈ ਹੈ ਬਾਈ।
ਬਿਲਕੁਲ ਜੀ। ਬਾਕੀ ਆਪਾਂ ਸ਼ੁਰੂ ਆ ਇਸ ਤੋਂ ਕਰਿਆ, ਕਰਮਾਂ ਵਾਲੀ ਬੱਕਰੀ ਸਾਡੀ ਇਹ ਆ, ਇਹਨੇ ਸਾਨੂੰ ਸਾਰੇ ਰੰਗ ਭਾਗ ਇਸ ਨੇ ਲਾਏ ਆ ਤੇ ਇਹ ਅਸੀਂ ਵੇਚਦੇ ਵੀ ਨਹੀਂ ਗੇ, ਸਾਡੇ ਘਰੇ ਹੀ ਮਰੂਗੀ ਤੇ ਘਰੇ ਹੀ ਇਹਨੂੰ ਖੇਤ 'ਚ ਹੀ ਦੱਬਾਂਗੇ।
ਨਹੀਂ, ਵੇਖ ਲਓ ਕਿੰਨਾ ਮੋਹ ਹੁੰਦਾ, ਕਿੰਨਾ ਜਾਨਵਰ ਦੇ ਨਾਲ ਪਿਆਰ ਹੁੰਦਾ ਵੀ ਇਹ ਆ ਜਿਹੜੀ ਤੁਸੀਂ ਬੱਕਰੀ ਵੇਖੀ ਆ, ਇਹ ਸਾਰਾ ਲਾਣਾ ਬਾਣਾ ਜਿਹੜਾ ਆਸੇ-ਪਾਸੇ ਖੜਾ, ਇਹ ਸਾਰੇ ਇਹਦੇ ਜਿਹੜੇ ਹੈਗੇ ਆ ਉਹ ਬੱਚੇ ਆ।
ਇਹ ਦੋਹਤਾ ਇਹਦਾ, ਇਹ ਨਾਨੀ ਆ, ਇਹ ਆਹ ਦੋਹਤਾ ਇਹਦਾ ਸਾਢੇ ਚਾਰ ਮਹੀਨਿਆਂ ਦਾ।
ਤਾਂ ਇਹ ਤਰੀਕੇ ਦੇ ਨਾਲ ਬਹੁਤ ਸੋਹਣੀ ਕਮਾਈ ਹੈ ਜਿਹੜੀ ਉਹ ਬੱਕਰੀਆਂ ਦੇ ਕਿੱਤੇ ਵਿੱਚੋਂ ਕੀਤੀ ਜਾ ਸਕਦੀ ਹੈ। ਤਾਂ ਬਾਈ ਜੀ, ਇਹ ਜਾਣਕਾਰੀਆਂ ਤੁਸੀਂ ਇਹਨਾਂ ਬਾਰੇ ਸਾਂਝੀਆਂ ਕੀਤੀਆਂ ਵੀ ਘਰੋਂ ਕਿਵੇਂ ਅਸੀਂ ਚਲਾ ਸਕਦੇ ਹਾਂ, ਕੋਈ ਬਹੁਤਾ ਖਰਚਾ ਨਹੀਂ ਕਰਨਾ। ਇਸ ਤਰੀਕੇ ਦੇ ਨਾਲ ਹੀ ਤੁਸੀਂ ਨਾ ਹਰੇਕ ਚੀਜ਼ ਹੀ ਵੇਖ ਲਓ ਇੱਥੇ। ਆਹ ਵੇਖੋ ਤੁਸੀਂ ਵੀ ਆ ਜਿਹੜੀਆਂ ਖੁਰਲੀਆਂ ਬਣੀਆਂ ਹੋਈਆਂ, ਇਹ ਕਿੱਡੀਆਂ ਕੁ ਮਹਿੰਗੀਆਂ ਹੋਣੀਆਂ। ਤੁਹਾਨੂੰ ਕੋਈ ਸੀਮੈਂਟਡ ਖੁਰਲੀਆਂ ਬਣਾਉਣ ਦੀ ਲੋੜ ਨਹੀਂ, ਕੋਈ ਮਹਿੰਗਾ ਉੱਤੇ ਸ਼ੈੱਡ ਪਾਉਣ ਦੀ ਲੋੜ ਨਹੀਂ। ਜਿਵੇਂ ਘਰੇ ਆਪਾਂ ਆਮ ਵਿਹੜੇ ਦੇ ਵਿੱਚ ਵੀ ਆਹ ਸਾਰੇ ਪ੍ਰਬੰਧ ਕਰਕੇ ਤੁਸੀਂ ਰੱਖ ਸਕਦੇ ਹੋ, ਚੰਗੀ ਕਮਾਈ ਕਰ ਸਕਦੇ ਹੋ। ਤਾਂ ਬਾਈ ਜੀ, ਇਹ ਤਮਾਮ ਜਾਣਕਾਰੀਆਂ ਦੇਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ, ਤੁਸੀਂ ਆਪਣੇ ਘਰੇ ਆਏ, ਕੀਮਤੀ ਸਮਾਂ ਕੱਢਿਆ, ਮਿਹਰਬਾਨੀ।
ਜੀ, ਚੈਨਲ Punjab Aala Podcast ਦੀ ਇਹ ਜਾਣਕਾਰੀ ਤੁਹਾਨੂੰ ਕਿਵੇਂ ਲੱਗੀ, ਆਪਣੀ ਪ੍ਰਤੀਕਿਰਿਆ ਸਾਡੇ ਤੱਕ ਪਹੁੰਚਾਉਣਾ, ਤੇ ਜੇਕਰ ਤੁਹਾਡਾ ਕੋਈ ਸਵਾਲ ਹੈ ਤੇ ਬਾਈ ਗੁਰਜੀਤ ਜੀ ਸਾਡੇ ਨਾਲ ਫਿਰ ਵੀ ਜੁੜੇ ਰਹਿਣਗੇ। ਆਪਣਾ ਸਵਾਲ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਛੱਡਣਾ, ਅਸੀਂ ਕੋਸ਼ਿਸ਼ ਕਰਾਂਗੇ ਕਿ ਉਹਦਾ ਜਵਾਬ ਤੁਹਾਡੇ ਤੱਕ ਪਹੁੰਚਾ ਸਕੀਏ। ਚੈਨਲ Punjab Aala Podcast ਤੋਂ ਮੈਨੂੰ ਕੁਲਵਿੰਦਰ ਔਲਖ ਨੂੰ ਮੇਰੇ ਨਾਲ ਕੈਮਰਾਮੈਨ ਰਿੰਪੀ ਬਰਾੜ ਦੇ ਨਾਲ ਦਿਓ ਆਗਿਆ। ਧੰਨਵਾਦ।